ਇੱਥੇ ਸੀ ਸੀ ਆਈ ਸਟਾਫ ਦੇ ਨਾਲ ਹੀ ਆਫਿਸ।
ਸਰਬਜੀਤ ਸਰਬਜੀਤ ਸਿੰਘ।
ਨਾ ਮਾੜੇ ਖਬਰ ਤੇ।
ਰਾਜਦੀਪ ਸਿੰਘ, Banga road, Phagwara, opposite S B I bank.
ਕਿੱਥੇ ਰਹਿਣ ਵਾਲੇ ਆ? ਇਹ ਇਹ ਕੀ ਮਾਮਲਾ, ਤੁਹਾਡੇ ਅੱਖ ਤੇ ਸੱਟ ਲੱਗੀ ਜਿਹੜੀ?
ਇਹ ਸਰ ਮੈਂ ਡਿੱਗ ਗਿਆ ਸੀਗਾ, ਪਰ ਜਦੋਂ ਮੈਂ ਇੱਥੇ ਆਇਆ ਸੀ ਇਹਨਾਂ ਨੇ ਮੇਰੇ ਪੁੜੇ ਦੇ ਉੱਤੇ ਡੰਡੇ ਬਹੁਤ ਮਾਰੇ, ਨੀਲ ਪਾਇਆ ਪਿਆ।
ਸਾਰੇ ਬੰਦੇ ਦੀ ਕੁੱਟਮਾਰ ਕਰਦੇ ਆ?
ਸਾਰਿਆਂ ਦੀ ਤਾਂ ਨਹੀਂ ਜੀ ਕਰਦੇ, ਮੇਰੀ ਹੋਈ ਹੈ, ਇੱਕ ਸ਼ੰਕਰ ਤੋਂ ਆਇਆ ਸੀ ਉਹਦੀ ਹੋਈ ਹੈ।
ਤੁਹਾਡੀ ਕੁੱਟਮਾਰ ਕੀਤੀ ਇਹਨਾਂ ਨੇ?
ਕਾਹਦੇ ਨਾਲ ਕੁੱਟਿਆ ਤੁਹਾਨੂੰ?
ਅਹ ਡੰਡੇ ਨਾਲ, ਬਾਂਸ ਦੇ ਨਾਲ।
ਬਾਂਸ ਡੰਡੇ ਨਾਲ।
ਹਾਂਜੀ, ਮੈਨੂੰ ਹਫ਼ਤਾ ਹੀ ਹੋਇਆ ਜੀ ਆਏ ਨੂੰ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਕਿੰਨ
ਦਵਾਈ ਵੀ ਦਿੰਦੇ ਸੀ ਤੇ ਕੁੱਟਦੇ ਵੀ ਸੀ?
ਨਹੀਂ, ਮੈਨੂੰ ਮੈਂ ਸਿਰਫ ਡਰਿੰਕ ਕਰਦਾ ਸੀ ਸਾਲ ਕੁ ਤੋਂ, ਹੋਰ ਮੈਂ ਕੋਈ ਨਸ਼ਾ ਨਹੀਂ ਸੀ ਕਰਦਾ।
ਕਿੰਨੇ ਪੈਸੇ ਤੁਸੀਂ ਦਿੱਤੇ ਸੀਗੇ ਇੱਥੇ ਦਾਖਲ ਹੋਣ ਲਈ ਘਰਦਿਆਂ ਨੇ?
ਅਮ ਇਹ ਜੀ ਫੈਮਿਲੀ ਨੂੰ ਪਤਾ, ਮੈਨੂੰ ਨਹੀਂ ਪਤਾ।
ਕਿੰਨੇ ਜਣੇ ਰਹਿ ਰਹੇ ਟੋਟਲ ਇੱਥੇ ਸਾਰੇ?
ਟੋਟਲ ਇੱਥੇ ਵੀਹ ਪੱਚੀ ਕੁ ਜਾਣੇ ਹੋਣੇ ਲਗਭਗ।
ਕੋਈ ਨਾਮ ਪਤਾ ਮਾਲਕਾਂ ਦਾ, ਕੌਣ ਹੈ ਇਹਨਾਂ ਦੇ ਜਿਹੜੇ ਚਲਾਉਂਦੇ ਆ?
ਨਹੀਂ, ਇੱਥੇ ਹੀ ਆ ਕੇ ਪਤਾ ਲੱਗਾ, ਇੱਕ ਰਿੰਕੂ ਰਿੰਕੂ ਭਾਜੀ ਆ ਜਾਂ ਬਾਬਾ ਜੀ ਆ।
ਕੁੱਟਮਾਰ ਕੌਣ ਕਰਦੇ ਤੁਹਾਡੀ?
ਫੋਟੋਆਂ ਰਿੰਕੂ ਰਿੰਕੂ ਭਾਜੀ ਨੇ ਕੀਤੀ ਸੀ।
ਜਿਹੜੇ ਚਿੱਟੇ ਕੁੜਤੇ ਪਜਾਮੇ 'ਚ ਬਾਬਾ ਜੀ, ਉਹ ਇੱਥੇ ਦੇ ਹੀ ਆ?
ਅਮ ਇਹ ਨਹੀਂ ਪਤਾ ਮੈਨੂੰ, ਉੱਧਰ ਰਹਿੰਦੇ ਆ ਇੱਥੇ।
ਕਿੰਨੀ ਦੇਰ ਤੋਂ centre ਚੱਲਦਾ ਹੈ?
ਇਹ ਵੀ ਨਹੀਂ ਪਤਾ ਜੀ, ਮੈਨੂੰ ਤਾਂ ਅੱਠ ਦਿਨ ਹੋਏ, ਉਹ ਤੋਂ ਪਹਿਲਾਂ ਆਪਣਾ ਕੋਈ ਲਿੰਕ ਨਹੀਂ ਸੀ ਸੈਂਟਰਾਂ ਨਾਲ।
ਤੁਹਾਨੂੰ ਘਰਦਿਆਂ ਨੇ ਇੱਥੇ ਦਾਖਲ ਕਰਾਇਆ?
ਹਾਂਜੀ, ਕਿਉਂਕਿ ਮੇਰੀ ਫੈਮਿਲੀ 'ਚ ਥੋੜ੍ਹੀ ਡਿਸਟਰਬੈਂਸ ਚੱਲ ਰਹੀ ਸੀ, ਤਾਂ ਦਾਰੂ ਪੀ ਕੇ ਝਗੜਾ ਹੋ ਗਿਆ ਸੀ ਫੈਮਿਲੀ।
ਹੋਰਾਂ ਦੀ ਵੀ ਕੁੱਟਮਾਰ ਕਰਦੇ ਆ?
ਇੱਕ ਸ਼ੰਕਰ ਤੋਂ ਆਇਆ ਸੀ ਕੱਲ੍ਹ, ਸਾਰੀ ਰਾਤ ਹੀ ਉਰੇ ਵੱਜਦੀ ਰਹੀ।
ਕਿੰਨੇ ਜਾਣੇ ਕੁੱਟਦੇ ਆ ਲਗਾਤਾਰ ਇਹ?
ਇਹ ਜੀ ਅ, ਇਹਨਾਂ ਦਾ ਆਪਣਾ ਜਿੱਦਾਂ ਗਰੁੱਪ ਜਿਹਾ ਵਾ, ਠੀਕ ਆ, ਦੋ ਚਾਰ ਕੁ ਜਾਣੇ ਹੁੰਦੇ ਹੀ ਆ।
ਕਿੰਨੇ ਕੁ ਜਾਣੇ ਟੋਟਲ? ਨਹੀਂ, ਕਾਰਨ ਕੀ?
ਕੁੱਟਦੇ ਕੀ ਰਾਤ ਨੂੰ ਜਾਂ ਕਿੱਦਾਂ, ਕਦੋਂ?
ਹਾਂਜੀ,
ਕਾਰਨ ਕੀ ਹੈ, ਕਿਉਂ ਕੁੱਟਦੇ ਆ?
ਅ, ਜਦੋਂ ਕੋਈ ਉਹਨਾਂ ਦੀ ਗੱਲ ਨਹੀਂ ਮੰਨਦਾ ਜਾਂ ਕੋਈ ਪੰਗਾ ਲੈਂਦਾ ਕਿ ਕੱਲ੍ਹ ਹੀ ਸਾਨੂੰ ਰੱਖਿਆ ਜਾਂ ਖਾਣ ਪੀਣ ਨੂੰ ਵਧੀਆ ਦਿੰਦੇ ਰੋਟੀ ਪਾਣੀ।
ਤੁਹਾਨੂੰ ਖਾਣ ਪੀਣ ਨੂੰ ਕੀ ਕੀ ਦਿੰਦੇ ਆ?
ਤੁਹਾਨੂੰ ਗੋਲੀਆਂ ਵਗੈਰਾ ਦਿੰਦੇ ਆ, ਦਵਾਈ ਨਸ਼ੇ ਛਡਾਉਣ ਵਾਲੀਆਂ ਇੱਥੇ?
ਨਹੀਂ, ਮੈਂ ਜੀ ਕੋਈ ਇੱਦਾਂ ਨਸ਼ਾ ਕਰਦਾ ਨਹੀਂ, ਮੈਨੂੰ ਨੀਲ ਹਟਾਉਣ ਵਾਸਤੇ ਦਵਾਈ ਦਿੰਦੇ ਸੀ।
ਠੀਕ ਹੈ। ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਜਿਹੜੇ ਇੱਕ ਪੁਲਿਸ ਦੇ ਨਾਲ ਤਹਿਸੀਲਦਾਰ ਸਾਹਿਬ ਨਾਲ ਰੇਡ ਕੀਤੀ ਕੋਠੀ 'ਚ?
ਹਾਂਜੀ, ਸਾਨੂੰ ਇਹ ਡ- ਪੁਲਿਸ ਵੱਲੋਂ ਇਨਫੋਰਮੇਸ਼ਨ ਦਿੱਤੀ ਗਈ ਸੀ ਕਿ ਗ੍ਰੀਨ ਐਵੇਨਿਊ ਏਰੀਆ ਦੇ ਵਿੱਚ ਕੋਈ ਇਲੀਗਲ ਡੀ ਐਡਿਕਸ਼ਨ centre ਚਲਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਪੁਲਿਸ ਤੇ ਤਹਿਸੀਲਦਾਰ ਸਾਹਿਬ ਦੇ ਨਾਲ ਮਿਲ ਕੇ ਉੱਥੇ ਰੇਡ ਕੀਤੀ ਗਈ, ਜਿਹਦੇ ਵਿੱਚੋਂ ਅਠਾਰਾਂ ਇੰਡੀਵਿਜੂਅਲਸ ਰਿਕਵਰ ਕੀਤੇ ਨੇ, ਜਿਹੜੇ ਕਿ ਡੀ ਐਡਿਕਸ਼ਨ centre ਦੇ ਵਿੱਚ ਪ੍ਰੈਜ਼ੈਂਟ ਸੀਗੇ ਤੇ ਉਹਨਾਂ ਨਾਲ ਟ੍ਰੀਟਮੈਂਟ ਵਗੈਰਾ ਦਿੱਤਾ ਜਾ ਰਿਹਾ ਸੀ। ਅਲੋਂਗ ਵਿਦ that ਸਾਨੂੰ ਮੈਡੀਸਿਨਸ ਵਗੈਰਾ ਵੀ ਮਿਲੀਆਂ ਨੇ, ਜੋ ਕਿ ਸੀਲ ਕਰਕੇ ਅ, ਅੱਗੇ ਹਾਇਰ ਅਥਾਰਟੀਜ਼ ਨੂੰ ਦੇ ਦਿੱਤੀਆਂ ਗਈਆਂ ਨੇ।
ਸਰ, ਕੋਈ ਡਰੱਗ ਵਗੈਰਾ ਵੀ ਕੋਈ ਮਿਲੀ ਅੰਦਰ, ਗੋਲੀਆਂ ਡਰੱਗ ਦੀਆਂ ਕੋਈ?
ਮੈਡੀਸਿਨਸ ਮਿਲੀਆਂ ਨੇ, ਕਾਫੀ ਡਰੱਗਸ ਮਿਲੇ ਨੇ, ਉਹ ਸੀਲ ਕਰ ਦਿੱਤੇ ਗਏ ਨੇ।
ਸਰ, ਕਿੰਨੇ ਬੰਦੇ ਟੋਟਲ ਰਿਕਵਰ ਕੀਤੇ ਉਤੋਂ?
ਅ, ਅਠਾਰਾਂ ਔਨ ਲਿਸਟ ਜੋ ਦੱਸਿਆ ਗਿਆ, ਅਠਾਰਾਂ ਬੰਦੇ ਹੈਗੇ ਨੇ।
ਸਰ, ਇਹਨਾਂ ਨੂੰ ਕਿੱਥੇ ਰੱਖ ਰਹੇ ਹੋਣਾ?
ਫਿਲਹਾਲ ਇੱਥੇ ਸਿਵਲ ਹਸਪੀਟਲ ਫਗਵਾੜਾ ਲੈ ਕੇ ਆਏ ਗਏ ਹਨ ਐਗਜ਼ਾਮੀਨੇਸ਼ਨ ਤੇ ਉਹਦੇ ਵਾਸਤੇ।
ਠੀਕ ਹੈ ਸਰ।